ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਸਾਡੇ ਚੈਨਲ ਤੇ ਤੁਹਾਡਾ ਸਵਾਗਤ। ਤੇ ਲਓ ਜੀ, ਆਪਾਂ ਆ ਗਏ ਰਸੋਈ 'ਚ ਤੇ ਇੱਧਰ ਆਪਾਂ ਗੁੰਨ ਲਿਆ ਆਟਾ। ਕੁਛ ਆਟਾ ਸਵੇਰ ਵਾਲਾ ਵਾ, ਕੁਛ ਆਟਾ ਤਾਜ਼ਾ ਵਾ। ਤੇ ਇੱਧਰ ਆਪਾਂ ਦਬਾ ਲਿਆ ਦੁੱਧ ਨੂੰ ਉਬਾਲਾ। ਤੇ ਇੱਧਰ ਆਪਾਂ ਬਣਾਈ ਅੱਜ ਸਬਜ਼ੀ ਆਲੂ ਤੇ ਛੋਲਗੇ ਦੀ। ਛੋਲਗਾ ਲਿਆਂਦਾ ਬਾਜ਼ਾਰੋਂ। ਆ ਵੇਖੋ, ਅੱਜ ਆਪਾਂ ਗਏ ਹਾਂ ਬਾਜ਼ਾਰ ਤੇ ਬਾਜ਼ਾਰੋਂ ਲਿਆਏ ਹਾਂ। ਮੈਂ ਕਿਹਾ ਕੱਢਣ ਵਾਲਾ ਕੀ ਲਿਆਉਣਾ, ਕੱਢਿਆ ਲੈ ਆਉਣੇ, ਨਵਾਂ ਕਰ ਲੈਣ ਨਿਆਣੇ, ਫਿਰ ਆ ਜਾਣੀਆਂ ਹੋਲੀਆਂ। ਹੋਲੀਆਂ ਦੇ ਵਿੱਚ ਆਪਾਂ ਕੋਈ ਵੀ ਨਵੀਂ ਸਬਜ਼ੀ ਨਹੀਂ ਬਣਾਉਣੀ। ਤੇ ਲਓ ਜੀ, ਫਿਰ ਆਪਾਂ ਲਾਉਂਦੇ ਪ੍ਰਸ਼ਾਦੇ। ਤੇ ਜੇ ਪ੍ਰਸ਼ਾਦੇ ਠਹਿਰ ਕੇ ਲਾਉਣੇ। ਆਹ ਆਪਾਂ ਲਿਆਂਦੀ ਗੋਭੀ, ਲਿਆਂਦਾ ਅਦਰਕ, ਆਹ ਗੋਭੀ। ਇਹਦੇ ਤੇ ਪਾ ਹੁਣ ਪੌਣਾ ਪਾ ਦਿੰਦੇ ਹਾਂ ਕਿਉਂਕਿ ਰਾਤ ਕੋਈ ਚੀਜ਼ ਚੂਜ਼ ਨਾ ਚੜੂਗੀ। ਇਹਦੇ ਬਣਾਉਣੇ ਪਕੌੜੇ, ਸਵੇਰੇ ਬਣਾਵਾਂਗੇ ਪਕੌੜੇ। ਗੋਭੀ ਸੋਹਣੀ ਤੇ ਫਿਰ ਆਪਾਂ ਲੈ ਆਂਦੀ। ਤੇ ਚਲੋ ਜੀ, ਵੀਡੀਓ ਨਾਲ ਬਣੇ ਰਹੋ ਤੇ ਫਿਰ ਆਪਾਂ ਪ੍ਰਸ਼ਾਦੇ ਬਣਾਉਂਦੇ ਹਾਂ, ਰਲ ਮਿਲ ਕੇ ਖਾਵਾਂਗੇ। ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆਏ ਤੇ ਚੈਨਲ ਨੂੰ ਸਪੋਰਟ ਕਰਿਓ ਵੱਧ ਤੋਂ ਵੱਧ। ਹੌਲੀ ਹੌਲੀ ਤਵਾ ਧਰ ਲਿਆ, ਤਿਆਰੀਆਂ ਕਰੀਏ। ਚਲੋ ਜੀ, ਫਿਰ ਆਪਾਂ ਆਉਂਦੇ ਰਸੋਈ 'ਚ ਬਣਾਉਂਦੇ ਪ੍ਰਸ਼ਾਦੇ ਦਸਾਂ ਕੁ ਮਿੰਟਾਂ ਤੱਕ।